ਪੰਜਾਬ ਇੰਡੀਆ ਨਿਊਜ਼ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਸ਼ੰਭੂ ਬਾਡਰ ਤੇ ਵਿਸ਼ਾਲ ਇਕੱਠ ਜਿੰਦਾਬਾਦ ਜਿੰਦਾਬਾਦ ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ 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 ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੈਂ ਸਰਵਣ ਸਿੰਘ ਪੰਦੇਰ ਜੀ ਸ਼ੰਭੂ ਬਾਡਰ ਤੋਂ ਬੋਲ ਰਿਹਾ ਮੇਰੇ ਪਿੱਛੇ ਵੀ ਤੁਹਾਨੂੰ ਇਹ 13 ਫਰਵਰੀ ਤੋਂ ਜਿਹੜਾ ਮੋਰਚਾ ਚੱਲ ਰਿਹਾ ਹੈ ਇਸੇ ਤਰ੍ਹਾਂ ਵੱਧ ਚੜ ਕੇ ਚੱਲ ਰਿਹਾ ਸਾਡੇ ਸਮੂਰਚੇ ਨੂੰ ਚਲਦਿਆਂ ਹੋਇਆਂ 90 ਦਿਨ ਹੋ ਗਏ ਆ ਜਿਹੜਾ ਸ਼ੰਭੂ ਖਨੌਰੀ ਢੱਬ ਵਾਲੀ ਤੇ ਰਤਨਪੁਰਾ ਰਾਸਤਾਨ ਵਿੱਚ ਚੱਲ ਰਿਹਾ ਹੈਗਾ ਵਾ ਕੱਲ ਫੇਰ ਚੋਣਾ ਦਾ ਅਗਲਾ ਗੇੜ ਹੈਗਾ ਵਾ ਅਰ ਅਸੀਂ ਭਾਰਤ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਆਮ ਜਨਤਾ ਨੂੰ ਅਪੀਲ ਕਰਾਂਗੇ ਵੀ ਜਦੋਂ ਵੀ ਤੁਸੀਂ ਵੋਟ ਪਾਓ ਕਿੰਨੂੰ ਪਾਉਣੀ ਤੁਹਾਡੀ ਮਰਜ਼ੀ ਆ ਪਰ ਦਿਮਾਗ 'ਚ ਇਹ ਗੱਲ ਰੱਖਿਓ ਵੀ ਜਿਹੜਾ ਦੇਸ਼ ਖੇਤੀਬਾੜੀ ਸੈਕਟਰ ਨਾਲ ਚੱਲਦਾ ਹੈਗਾ ਵਾ ਜਿਹੜਾ ਦੇਸ਼ ਖੇਤ ਮਜ਼ਦੂਰਾਂ ਦੇ ਰੋਜ਼ਗਾਰ ਨਾਲ ਚੱਲਦਾ ਹੈਗਾ ਉਹੋ ਬਾਰਡਰਾਂ ਤੇ ਬੈਠੇ ਹੋਏ ਨੇ ਸ਼ਹੀਦ ਸੁਭ ਕਰਨ ਸਿੰਘ ਜੀ ਨੂੰ ਕਿੰਨਾ ਨੇ ਗੋਲੀ ਮਾਰ ਕੇ ਸ਼ਹੀਦ ਕੀਤਾ ਵੋਟ ਪਾਉਣ ਲੱਗਿਆ ਇਹ ਚੇਤੇ ਰੱਖਿਓ ਇਹ ਚੇਤੇ ਰੱਖਿਓ ਵੀ ਕਿੰਨਾ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਪੀ ਐਮ ਐਸ ਪੀ ਗਰੰਟੀ ਕਾਨੂੰਨ ਬਣਾਉਣ ਕਿ ਦਵਾਂਗੇ ਇਹ ਚਿੱਠੀਆਂ ਲੈ ਕੇ ਵੀ ਕਿਹਾ ਸੀ ਅੱਜ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਤੋਂ ਭੱਜ ਨਿਕਲੇ ਨੇ ਕਿੰਨਾ ਨੇ ਜਦੋਂ ਜਦੋਂ ਵੀ ਉਹ 14 ਚ ਤੇ 19 ਚ ਆਏ ਕਿਹਾ ਸੀ ਵੀ ਆਉਂਦਿਆ ਸਾਰ ਕਿਸਾਨਾਂ ਦਾ ਕਰਜ਼ਾ ਖਤਮ ਕਰ ਦਾਂਗਾ ਉਹ ਕਿਉਂ ਭੱਜ ਗਏ ਸਾਡੇ ਗੱਲ ਤੋਂ ਇਹ ਵੀ ਯਾਦ ਰੱਖਿਓ ਵੀ ਅਸੀਂ ਮਜ਼ਦੂਰਾਂ ਵਾਲੀ 200 ਦਿਨ ਨਰੇਗਾ ਤੇ 700 ਰੁਪਇਆ ਦਿਹਾੜੀ ਦੀ ਮੰਗ ਕੀਤੀ ਹੈ ਇਹ ਵੀ ਯਾਦ ਰੱਖਿਓ ਵੀ ਕਿੰਨਾ ਨੇ ਸਾਡੇ ਕਿਸਾਨਾਂ ਤੇ ਲਖੀਮਪੁਰ ਖਰੀਦੇ ਵਿੱਚ ਗੱਡੀਆਂ ਚੜਾਈਆਂ ਔਰ ਉਹਨਾਂ ਨੂੰ ਇਨਸਾਫ਼ ਦੇਣ ਦੀ بجائے ਉਲਟਾ ਟਿਕਟ ਦੇ ਕੇ ਨਵਾਜਿਆ ਔਰ ਸਾਡੇ ਗ੍ਰਹਿ ਮੰਤਰੀ ਜਾ ਕੇ ਕਹਿੰਦੇ ਆ ਜੇ ਇਹਨੂੰ ਜਿਤਾਦੋਗੇ ਤਾਂ ਅਸੀਂ ਇਹਨਾਂ ਨੂੰ ਹੋਰ ਵੱਡਾ ਮੰਤਰੀ ਬਣਾ ਦਾਂਗੇ ਵੀ ਯਾਨੀ ਪਾਜਪਾ ਗੁੰਡਿਆਂ ਨੂੰ ਪ੍ਰਮੋਟ ਕਰਦੀ ਆ ਇਹ ਗੱਲ ਦਾ ਵੀ ਖਿਆਲ ਰੱਖਿਓ ਸੋ ਇਸ ਕਰਕੇ ਜਿੰਨੀਆਂ ਵੀ ਮੰਗਾਂ ਨੇ ਆ ਹੁਣ ਮੌਸਮੀ ਵਿਗਾੜ ਕਿੰਨਾ ਵਡਾ ਰਿਹਾ ਤੁਸੀਂ ਦੇਖ ਰਹੇ ਹੋ ਪੂਰੇ ਇੰਟਰਨੈਸ਼ਨਲ ਲੈਵਲ ਤੇ ਜੇ ਸਭ ਨਾਲ ਬਰਸਾਤ ਹੋ ਰਹੀ ਲੋਕ ਮਾਰੇ ਜਾ ਰਹੇ ਆ ਇਹਦਾ ਪ੍ਰਭਾਵ ਹਿੰਦੁਸਤਾਨ ਦੀ ਖੇਤੀ ਸੈਕਟਰ ਤੇ ਪੰਜਾਬ ਦੇ ਖੇਤੀ ਸੈਕਟਰ ਤੇ ਪਾਣਾ ਵਾ ਔਰ ਕੋਈ ਵੀ ਨਹੀਂ ਬੋਲ ਰਿਹਾ ਕਿ ਕਿਸਾਨਾਂ ਨੂੰ ਜੜਾਵਾ ਫਸਲਾਂ ਦਾ ਬੀਮਾ ਯੋਜਨਾ ਜਿਹੜੀ ਸਰਕਾਰ ਆਪਣੇ ਪੱਧਰ ਤੇ ਲਾਗੂ ਕਰੇ ਉਹ ਦੇਣੀ ਹੈਗੀ ਆ ਤੋਂ ਆਪਣੇ ਸਿਰ ਤੇ ਜਿੰਨੇ ਕੇਸ ਪਾਏ ਦਿੱਲੀ ਵਾਲੇ ਅੰਦੋਲਨ ਚ ਉਹਨਾਂ ਦਾ ਵੀ ਨਿਪਟਾਰਾ ਨਹੀਂ ਹੈਗਾ ਸੋ ਇਸ ਕਰਕੇ ਵੋਟਾਂ ਪਾਉਣ ਲੱਗਿਆ ਇਹ 22 ਸਾਲਾ ਨੌਜਵਾਨ ਉਹਦੇ ਪਿਓ ਨੂੰ ਯਾਦ ਕਰ ਲਿਓ ਜਿੰਨੇ ਕਿਹਾ ਸੀ ਵੀ ਜੇ ਗੁਰੂ ਸਾਹਿਬ ਨੇ ਚਾਰ ਵਾਰੇ ਮੈਂ ਇੱਕ ਵਾਰਤਾ ਉਹਦਾ ਕਰਜ਼ਾ ਸਾਡੇ ਸਿਰ ਤੇ ਤੋਂ ਇਸ ਕਰਕੇ ਜੜੇ ਕਿਸਾਨਾਂ ਨੂੰ ਦਿੱਲੀ ਜਾ ਕੇ ਅੰਦੋਲਨ ਕਰਨ ਦਾ ਹੱਕ ਨਹੀਂ ਦਿੰਦੇ ਹੈਗੇ ਇਹ ਗੱਲ ਵੀ ਯਾਦ ਰੱਖਿਓ ਇਹ ਕਿਹੜੇ ਕਾਨੂੰਨ ਨਾਲ ਹਾਈਵੇ ਦੇ ਵਿੱਚ ਦਰਵਾਰਾ ਕੱਢ ਕੇ ਸਾਨੂੰ ਰੋਕ ਕੇ ਭਾਲਿਆ ਇਹ ਵੀ ਯਾਦ ਰੱਖਿਓ ਸੋ ਇਸ ਕਰਕੇ ਬਾਕੀ ਜਿਹੜਾ ਪੀਓਕੇ ਦੇ ਵਿੱਚ ਪਾਕਿਸਤਾਨ ਦੇ ਕਸ਼ਮੀਰ ਦੇ ਵਿੱਚ ਜਿਵੇਂ ਆਟੇ ਦੀ ਮਹਿੰਗਾਈ ਤੇ ਬਿਜਲੀ ਦੀਆਂ ਦਰਾਂ ਉੱਤੇ ਲਾ ਕੇ ਹਿੰਸਕ ਝੜਪਾਂ ਹੋਈਆਂ ਨੇ ਅਸੀਂ ਉੱਥੋਂ ਦੇ ਲੋਕਾਂ ਦੇ ਨਾਲ ਆ ਜਿਹੜਾ ਜ਼ਬਰ ਕਰ ਰਹੀ ਸਰਕਾਰ ਉਹਦੀ ਨਿੰਦਾ ਕਰਦੇ ਆਂ ਔਰ ਇਹ ਮੋਰਚਾ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ ਤੇ 22 ਮਈ ਨੂੰ ਇੱਥੇ ਲੱਖਾਂ ਦਾ ਇਕੱਠ ਹੋਊ ਮੋਦੀ ਦੀਆਂ ਜੜ੍ਹਾਂ ਹਲਾਉਣ ਵਾਲਾ ਹਾਕਮਾਂ ਦੀ ਨੀਂਦ ਹਰਾਮ ਕਰਨਾ ਕੋ ਕਿਸਾਨਾਂ ਮਜ਼ਦੂਰਾਂ ਨੂੰ ਇੱਥੇ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਆਂ ਧੰਨਵਾਦ ਇਹ ਮੋਰਚਾ ਏ ਮੋਰਚਾ ਕਿੰਡਾ ਵੱਡਾ ਮੈਂ ਤੁਹਾਨੂੰ ਵਿਖਾ ਦਾ ਨਾਲ ਦੀ ਨਾਲ ਜਿਹੜੇ ਸਾਡੇ ਖਿਲਾਫ ਪ੍ਰਚਾਰ ਕਰ ਰਹੇ ਆ ਤੁਸੀਂ ਦੇਖ ਲਓ ਕਿਲੋਮੀਟਰਾਂ ਚ ਉਦੋਂ ਵੀ ਸੀ ਤੇ ਅੱਜ ਵੀ ਹੈ